ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਬਾਬਾ ਬਖ਼ਸ਼ੀਸ਼ ਸਿੰਘ ਤੇ ਹਮ/ਲਾ ਹੋਇਆ, ਫਾਇਰਿੰਗ ਕੀਤੀ ਗਈ ਹੈ ਬਾਬਾ ਬਖ਼ਸ਼ੀਸ਼ ਸਿੰਘ ਤੇ, ਪਰ ਵਾਲ-ਵਾਲ ਬਚ ਗਏ ਨੇ ਬਾਬਾ ਬਖ਼ਸ਼ੀਸ਼ ਸਿੰਘ। ਹਾਲਾਂਕਿ ਕਾਰ ਤੇ ਜ਼ਰੂਰ ਗੋਲੀਆਂ ਲੱਗੀਆਂ ਨੇ। ਤਾਂ ਵੱਡੀ ਖਬਰ ਹੈ, ਪਟਿਆਲਾ ਦੇ ਵਿੱਚ ਫਾਇਰਿੰਗ ਹੋਈ ਹੈ, ਪਟਿਆਲਾ ਦੇ ਵਿੱਚ ਗੋਲੀਬਾਰੀ ਹੋਈ ਹੈ। ਬਾਬਾ ਬਖ਼ਸ਼ੀਸ਼ ਸਿੰਘ, ਗਰਮ ਖਿਆਲੀ ਬਾਬਾ ਬਖ਼ਸ਼ੀਸ਼ ਸਿੰਘ ਦੀ ਕਾਰ ਤੇ ਹਮ/ਲਾ ਹੋਇਆ ਹੈ, ਕਾਰ ਤੇ ਗੋਲੀਆਂ ਲੱਗ ਗਈਆਂ ਨੇ, ਪਰ ਬਾਲ-ਬਾਲ ਬਚ ਗਏ ਨੇ ਬਾਬਾ ਬਖ਼ਸ਼ੀਸ਼ ਸਿੰਘ ਦਾ। ਤਿੰਨ ਅਣਪਛਾਤਿਆਂ ਦੇ ਵੱਲੋਂ ਜੋ ਹੈ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਗੋਲੀਆਂ ਚਲਾਈਆਂ ਗਈਆਂ, ਤਿੰਨ ਅਣਪਛਾਤੇ ਦੱਸੇ ਜਾ ਰਹੇ ਨੇ ਕਿ ਕਾਰ ਤੇ ਸਵਾਰ ਹੋ ਕੇ ਆਉਂਦੇ ਨੇ, ਉਹਨਾਂ ਦੇ ਵੱਲੋਂ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਹਾਲਾਂਕਿ ਕਾਰ ਤੇ ਗੋਲੀਆਂ ਲੱਗ ਜਾਂਦੀਆਂ ਨੇ, ਉਸ ਤੋਂ ਬਾਅਦ ਬਚ ਜਾਂਦੇ ਨੇ ਬਾਬਾ ਬਖ਼ਸ਼ੀਸ਼ ਸਿੰਘ। ਹਮਲਾਵਰ ਜਿਹੜੇ ਨੇ ਫਾਇਰਿੰਗ ਤੋਂ ਬਾਅਦ ਮੌਕੇ ਤੋਂ ਜਿਹੜੇ ਨੇ ਫਰਾਰ ਹੋ ਜਾਂਦੇ ਨੇ। ਤਾਂ ਪਟਿਆਲਾ ਦੇ ਵਿੱਚ ਇਹ ਵਾਰਦਾਤ ਹੋਈ ਹੈ, ਪਟਿਆਲਾ ਦੀ ਅੱਧੀ ਰਾਤ ਦੀ ਇਹ ਜੋ ਹੈ ਵਾਰਦਾਤ ਦੱਸੀ ਜਾ ਰਹੀ। 1 ਤੋਂ 3 ਵਜੇ ਦੇ ਵਿਚਕਾਰ ਜਿਹੜਾ ਇਹ ਪੂਰੀ ਘਟਨਾ ਵਾਪਰੀ ਹੈ, ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਸੰਗਰੂਰ ਪਟਿਆਲਾ ਰੋਡ ਤੇ, ਸੰਗਰੂਰ ਪਟਿਆਲਾ ਹਾਈਵੇ ਤੇ ਇਹ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤਾਂ ਜਿਸ ਜਗ੍ਹਾ ਤੇ ਪੂਰੀ ਘਟਨਾ ਵਾਪਰੀ ਹੈ, ਹਾਲਾਂਕਿ ਟਾਈਮ ਵੀ ਉਹੀ ਸੀਗਾ 1 ਤੋਂ ਲੈ ਕੇ 3 ਵਜੇ ਤੱਕ ਦਾ, ਜਦੋਂ ਸੜਕਾਂ ਤੇ ਕੋਈ ਸਾਧਨ ਤੁਹਾਨੂੰ ਨਹੀਂ ਦਿਖਾਈ ਦੇਗਾ। ਤਾਂ ਇੱਕ ਸੁਨਸਾਨ ਜਗ੍ਹਾ ਦੱਸੀ ਜਾ ਰਹੀ ਹੈ ਕਿ ਸੁਨਸਾਨ ਜਗ੍ਹਾ ਹੈ। ਜਦੋਂ ਬਾਬਾ ਬਖ਼ਸ਼ੀਸ਼ ਸਿੰਘ ਆਪਣੀ ਕਾਰ ਤੇ ਉੱਥੋਂ ਦੀ ਜਾ ਰਹੇ ਸੀ, ਤਾਂ ਇਸੇ ਦੌਰਾਨ ਅਣਪਛਾਤਿਆਂ ਦੇ ਵੱਲੋਂ ਉਹਨਾਂ ਦੀ ਕਾਰ ਤੇ ਜਿਹੜਾ ਹਮ/ਲਾ ਕੀਤਾ ਗਿਆ, ਉਹਨਾਂ ਤੇ ਹਮ/ਲਾ ਕੀਤਾ ਗਿਆ, ਗੋਲੀਆਂ ਚਲਾ ਦਿੱਤੀਆਂ ਗਈਆਂ। ਉਸ ਤੋਂ ਬਾਅਦ ਜੋ ਹੈ ਵਾਲ-ਵਾਲ ਬਚ ਗਏ ਨੇ। ਹਾਲਾਂਕਿ ਬਾਬਾ ਬਖ਼ਸ਼ੀਸ਼ ਸਿੰਘ ਦਾ ਕੋਈ ਬਿਆਨ ਜਿਹੜਾ ਹੈਗਾ ਸਾਹਮਣੇ ਨਹੀਂ ਆਇਆ, ਪਰ ਸੂਤਰਾਂ ਤੋਂ ਜਾਣਕਾਰੀ ਜੋ ਮਿਲੀ ਹੈ ਕਿ ਬਾਬਾ ਬਖ਼ਸ਼ੀਸ਼ ਸਿੰਘ ਪੁਲਿਸ ਦੇ ਕੋਲ ਗਏ ਨੇ, ਉਹਨਾਂ ਨੇ ਆਪਣੇ ਬਿਆਨ ਦਰਜ ਕਰਾਏ ਨੇ। ਹਾਲਾਂਕਿ ਕੋਈ ਪੁਲਿਸ ਅਧਿਕਾਰੀ ਦਾ ਬਿਆਨ ਵੀ ਸਾਹਮਣੇ ਨਹੀਂ ਆਇਆ, ਨਾ ਹੀ ਬਾਬਾ ਬਖ਼ਸ਼ੀਸ਼ ਸਿੰਘ ਦਾ ਕੋਈ ਬਿਆਨ ਜਿਹੜਾ ਹੈਗਾ ਸਾਹਮਣੇ ਨਹੀਂ ਆਇਆ। ਪਰ ਜੋ ਜਾਣਕਾਰੀ ਹੁਣ ਤੱਕ ਸਾਹਮਣੇ ਆਈ ਹੈ, ਤੁਹਾਨੂੰ ਅਸੀਂ ਦੱਸ ਰਹੇ ਹਾਂ ਕਿ ਬਾਬਾ ਬਖ਼ਸ਼ੀਸ਼ ਸਿੰਘ ਦੀ ਜੋ ਕਾਰ ਤੇ ਗੋਲੀਆਂ ਲੱਗੀਆਂ ਨੇ, ਉਹਨਾਂ ਤੇ ਹਮ/ਲਾ ਹੋਇਆ ਹੈ, ਪਟਿਆਲਾ ਦੇ ਵਿੱਚ ਹਮ/ਲਾ ਹੋਇਆ ਹੈ। ਸੰਗਰੂਰ ਪਟਿਆਲਾ ਹਾਈਵੇ ਦੇ ਉੱਪਰ ਉਹਨਾਂ ਦੀ ਕਾਰ ਤੇ ਗੋਲੀਆਂ ਚਲਾਈਆਂ ਗਈਆਂ ਨੇ। ਬਾਬਾ ਬਖ਼ਸ਼ੀਸ਼ ਸਿੰਘ ਦਾ ਜੇ ਅਸੀਂ ਤੁਹਾਨੂੰ ਦੱਸ ਦਈਏ ਕਿ ਬਾਬਾ ਬਖ਼ਸ਼ੀਸ਼ ਸਿੰਘ ਕੌਣ ਨੇ, ਦਰਅਸਲ ਬਾਬਾ ਬਖ਼ਸ਼ੀਸ਼ ਸਿੰਘ ਦਾ ਨਾਮ ਉਸ ਵੇਲੇ ਸਾਹਮਣੇ ਆਇਆ ਸੀ ਜਦੋਂ ਡੇਰਾ ਮੁਖੀ, ਡੇਰਾ ਸੱਚਾ ਸੌਦਾ ਦੇ ਮੁਖੀ ਤੇ ਹਮਲੇ ਦੀ ਕੋਸ਼ਿਸ਼ ਦਾ ਜੋ ਇਲਜ਼ਾਮ ਲੱਗਿਆ ਸੀਗਾ। ਹਾਲਾਂਕਿ ਉਹਨਾਂ ਨੂੰ ਗ੍ਰਿਫਤਾਰ ਵੀ ਜਿਹੜਾ ਕਰ ਲਿਆ ਗਿਆ ਸੀ। ਪਾਣੀਪਤ ਦੇ ਵਿੱਚ ਘਟਨਾ ਹੋਈ ਸੀ ਜਿੱਥੇ ਸਟਿਪਨੀ ਦੇ ਵਿੱਚ ਜਿਹੜਾ ਬਲਾਸਟ ਕੀਤਾ ਗਿਆ ਸੀਗਾ, ਤਾਂ ਉਸ ਦੇ ਵਿੱਚ ਇਹਨਾਂ ਦਾ ਨਾਮ ਵੀ ਆਇਆ ਸੀ। ਹਾਲਾਂਕਿ ਇਹਨਾਂ ਨੂੰ ਜੋ ਹੈ ਗ੍ਰਿਫਤਾਰ ਵੀ ਕੀਤਾ ਗਿਆ ਸੀ, ਦੋਸ਼ੀ ਕਰਾਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਜੇਲ੍ਹ ਗਏ ਸੀ, ਜੇਲ੍ਹ ਤੋਂ ਬਾਅਦ ਵਾਪਸ ਆ ਗਏ ਸੀਗੇ। ਉਸ ਤੋਂ ਬਾਅਦ ਜੇ ਅਸੀਂ ਗੱਲ ਕਰ ਲਈਏ ਤਾਂ ਜੋ ਪੰਜਾਬ ਦੇ ਨਾਲ ਜੁੜੇ ਮੁੱਦੇ ਹੈਗੇ ਨੇ, ਭਾਵੇਂ ਉਹ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਸੀ ਕਹਿ ਲਈਏ, ਜੋ ਮੋਰਚਾ ਲੱਗਿਆ ਹੋਇਆ ਉੱਥੇ ਵੀ ਉਹਨਾਂ ਨੇ ਕਾਫੀ ਸਮਾਂ ਜਿਹੜਾ ਗੁਜ਼ਾਰਿਆ, ਤੇ ਨਾਲ ਜੋ ਪਿੱਛੇ ਜੇ ਮੋਹਾਲੀ ਦੇ ਵਿੱਚ ਮੋਰਚਾ ਲੱਗਿਆ ਸੀ ਪ੍ਰਵਾਸੀਆਂ ਨੂੰ ਲੈ ਕੇ, ਤਾਂ ਉੱਥੇ ਵੀ ਗਏ ਸੀ, ਉੱਥੇ ਵੀ ਇਹਨਾਂ ਨੇ ਸ਼ਮੂਲੀਅਤ ਕੀਤੀ ਸੀ। ਪੰਜਾਬ ਦੇ ਨਾਲ ਜੁੜੇ ਕਈ ਜਿਹੜੇ ਨੇ ਮੁੱਦੇ ਹੈਗੇ ਨੇ, ਉਹਨਾਂ ਨੂੰ ਉਠਾਉਂਦੇ ਰਹਿੰਦੇ ਨੇ। ਤਾਂ ਉਹਨਾਂ ਦੇ ਵਿੱਚ ਜੋ ਮੋਰਚੇ ਲੱਗਦੇ ਨੇ ਪੰਜਾਬ ਦੇ ਹਿੱਤਾਂ ਨੂੰ ਲੈ ਕੇ, ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਜੋ ਮੋਰਚੇ ਲੱਗਦੇ ਨੇ, ਉੱਥੇ ਵੀ ਆਪਦੀ ਆਵਾਜ਼ ਉਠਾਉਂਦੇ ਨੇ ਤੇ ਸ਼ਮੂਲੀਅਤ ਵੀ ਕਰਦੇ ਨੇ। ਇਸ ਕਰਕੇ ਉਹਨਾਂ ਨੂੰ ਜ਼ਿਆਦਾਤਰ ਜੋ ਹੈ ਗਰਮ ਖਿਆਲੀ ਦੇ ਨਾਲ ਨਾਲ ਜੋ ਜਾਣਦੇ ਨੇ ਕਿ ਜਿਵੇਂ ਕਿ ਪੰਜਾਬ ਦੇ ਨਾਲ ਜੁੜੇ ਮਸਲੇ ਉਠਾਉਣੇ, ਮੋਰਚਿਆਂ ਦੇ ਵਿੱਚ ਸ਼ਮੂਲੀਅਤ ਕਰਨਾ, ਤਾਂ ਇਸ ਲਈ ਜੋ ਬਾਬਾ ਬਖ਼ਸ਼ੀਸ਼ ਸਿੰਘ ਹੈ, ਇਸ ਕਰਕੇ ਜੋ ਹੈ ਜਾਣੇ ਜਾਂਦੇ ਨੇ। ਤਾਂ ਵੱਡੀ ਖਬਰ ਸੋਨਾ ਸਾਂਝੀ ਕਰ ਰਹੇ ਹਾਂ, ਬਾਬਾ ਬਖ਼ਸ਼ੀਸ਼ ਸਿੰਘ ਦੇ ਉੱਪਰ ਹਮ/ਲਾ ਹੋਇਆ, ਹਾਲਾਂਕਿ ਬਚ ਗਏ ਨੇ, ਵਾਲ-ਵਾਲ ਬਚੇ ਨੇ। ਕਾਰ ਤੇ ਜ਼ਰੂਰ ਗੋਲੀਆਂ ਲੱਗੀਆਂ ਨੇ। ਹਾਲਾਂਕਿ ਸੂਤਰਾਂ ਤੋਂ ਜਾਣਕਾਰੀ ਇਹ ਵੀ ਮਿਲੀ ਹੈ ਕਿ ਬਾਬਾ ਬਖ਼ਸ਼ੀਸ਼ ਸਿੰਘ ਇਸ ਸੰਬੰਧੀ ਪੁਲਿਸ ਦੇ ਕੋਲ ਗਏ ਨੇ, ਪੁਲਿਸ ਨੂੰ ਆਪਣੇ ਬਿਆਨ ਦਰਜ ਕਰਾਏ ਨੇ, ਪਰ ਨਾ ਤਾਂ ਕੋਈ ਬਾਬਾ ਬਖ਼ਸ਼ੀਸ਼ ਸਿੰਘ ਦਾ ਕੋਈ ਬਿਆਨ ਸਾਹਮਣੇ ਆਇਆ ਤੇ ਨਾ ਹੀ ਕੋਈ ਪੁਲਿਸ ਦਾ ਫਿਲਹਾਲ ਕੋਈ ਜੋ ਹੈ ਇਸ ਬਾਰੇ ਕੋਈ ਜਾਣਕਾਰੀ ਜਾਂ ਕੋਈ ਬਿਆਨ ਸਾਹਮਣੇ ਆਇਆ। ਤਾਂ ਹੋ ਸਕਦਾ ਹੈ ਕੁਝ ਸਮੇਂ ਬਾਅਦ ਇਸ ਮਾਮਲੇ ਤੇ ਹੋਰ ਵੀ ਖੁਲਾਸੇ ਹੋ ਸਕਣ ਜਾਂ ਕਿਸੇ ਪੁਲਿਸ ਅਧਿਕਾਰੀ ਦਾ ਕੋਈ ਬਿਆਨ ਸਾਹਮਣੇ ਆ ਸਕੇ, ਪਰ ਫਿਲਹਾਲ ਇੰਨੀ ਜਾਣਕਾਰੀ ਸਾਹਮਣੇ ਆਈ ਹੈ ਕਿ ਉਹਨਾਂ ਦੀ ਕਾਰ ਤੇ ਜਿਹੜਾ ਹਮ/ਲਾ ਜ਼ਰੂਰ ਹੋਇਆ।